ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh, ਪਿੰਡ ਕੋਟਲਾ ਗੁੱਜਰਾਂ, ਜ਼ਿਲ੍ਹਾ ਅੰਮ੍ਰਿਤਸਰ। ਸਾਰੇ ਹੀ ਪੰਜਾਬ 'ਚ ਵੱਸਦੇ, ਦੇਸਾਂ ਪਰਦੇਸਾਂ 'ਚ ਵੱਸਦੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਹੀ ਜਾਣਦੇ ਤੁਸੀਂ ਜੋ ਪੰਜਾਬ 'ਚ ਹੜ੍ਹ ਆਉਣ ਕਾਰਨ ਪੰਜਾਬ ਦਾ ਬਹੁਤ ਬੁਰਾ ਹਾਲ ਆ। ਜਿੱਧਰ ਜਿੱਧਰ ਪਾਣੀ ਗਿਆ, ਕੁਛ ਨਹੀਂ ਛੱਡਿਆ ਪਾਣੀ ਨੇ। ਘਰ ਬਰਬਾਦ ਕਰਤੇ, ਘਰਾਂ ਦੇ ਵਿੱਚ ਸਮਾਨ ਬਰਬਾਦ ਕਰਤਾ, ਡੰਗਰ ਵੱਛਾ ਬਰਬਾਦ ਕਰਤਾ, ਹਰ ਚੀਜ਼ ਬਰਬਾਦ ਕਰਤੀ ਪਾਣੀ ਨੇ। ਤੇ ਬਹੁਤ ਦੁੱਖ ਦਾ ਸਮਾਂ ਆ ਤੇ ਸਾਰੇ ਹੀ ਆਪਣੇ ਭੈਣ ਭਰਾਵਾਂ ਨੂੰ ਮੋਢੇ ਨਾਲ ਮੋਢਾ ਲਾ ਕੇ ਸੇਵਾ ਕਰਨੀ ਚਾਹੀਦੀ ਆ। ਜਿਨ੍ਹਾਂ ਦੁਖੀ ਪਰਿਵਾਰ ਆ, ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ, ਉਹਨਾਂ ਨੂੰ ਹੌਸਲਾ ਦੇਣਾ ਚਾਹੀਦਾ। ਬਾਕੀ ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਬਣਦੀ ਆ, ਚਾਹੇ ਉਹ ਬਾਹਰ ਆ, ਚਾਹੇ ਇੱਥੇ ਆ, ਜੋ ਵੀ ਪੰਜਾਬ ਦਾ ਦਰਦ ਰੱਖਦਾ, ਵੱਧ ਚੜ੍ਹ ਕੇ ਹਿੱਸਾ ਪਾਓ। ਬਾਕੀ ਆਪਣੇ ਪਿੰਡੋਂ ਵੀ ਕੋਟਲੇ ਗੁੱਜਰਾਂ ਤੋਂ ਬਹੁਤ ਸੱਜਣ ਸੇਵਾ ਕਰਦੇ ਪਏ ਆ। ਆਪਣੇ ਜੁਗਰਾਜ ਸਿੰਘ ਸਰਪੰਚ ਸਾਹਿਬ ਕਾਫੀ ਵੀਰਾਂ ਨੂੰ ਨਾਲ ਲੈ ਕੇ, ਟਰੈਕਟਰ ਟਰਾਲੀਆਂ ਨਾਲ ਲੈ ਕੇ ਸੇਵਾ ਇਕੱਠੀ ਕਰਕੇ ਜਾਂਦੇ ਪਏ ਆ ਡੇਲੀ। ਬਹੁਤ ਧੰਨਵਾਦ। ਹਰ ਪਿੰਡ ਦਾ ਫਰਜ਼ ਬਣਦਾ ਵਾ ਵੀ ਦੁਖੀਆਂ ਦੇ ਨਾਲ ਖੜ੍ਹਨ ਦਾ। ਵੱਧ ਚੜ੍ਹ ਕੇ ਸੇਵਾ ਕਰੋ। ਸੇਵਾ ਕੀਤੀ ਜਿਹੜੀ ਵਿਅਰਥ ਹੀ ਨਹੀਂ ਜਾਂਦੀ। ਤੇ ਸਾਰਿਆਂ ਦਾ ਫਰਜ਼ ਬਣਦਾ ਸੇਵਾ ਕਰੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਸੇਵਾ ਸਹੀ ਟਿਕਾਣੇ ਪਹੁੰਚਾਈ ਜਾਵੇ। ਜਿਹੜੀ ਵੀ ਸੇਵਾ ਵਾ, ਲੋੜਵੰਦਾਂ ਤੱਕ ਸਹੀ ਟਿਕਾਣੇ ਪਹੁੰਚੇ। ਇਹ ਨਾ ਤੁਹਾਡੀ ਕੀਤੀ ਸੇਵਾ ਜਿਹੜੀ ਆ ਵੀ ਐਵੇਂ ਹੀ ਕਿਸੇ ਦੇ ਲੋਕ ਲਈ ਜਾਣ, ਜਿੱਦਾਂ ਸੁਣਨ ਨੂੰ ਮਿਲਦਾ ਵੀ ਲੋਕ ਉੱਥੇ ਬਹੁਤ ਇਕੱਠੇ ਹੋਏ ਆ ਵੀ ਜਿਹੜੇ ਨਹੀਂ ਵੀ ਲੋੜਵੰਦ, ਉਹ ਵੀ ਸੇਵਾ ਲਈ ਜਾਂਦੇ ਆ। ਉਹਨਾਂ ਵਾਸਤੇ ਮਾੜੀ ਗੱਲ ਆ। ਜਿੰਨੇ ਵੀ ਆਗੂ ਵੀਰ ਸੇਵਾ ਕਰਦੇ ਪਏ, ਉਹ ਇਸ ਗੱਲ ਦਾ ਧਿਆਨ ਰੱਖਣ ਵੀ ਜਿਹੜੇ ਵੀ ਲੋੜਵੰਦ ਪਾਣੀ 'ਚ ਫਸੇ ਆ, ਘਰਾਂ 'ਤੇ ਬੈਠੇ ਆ, ਜਿੱਥੇ ਜਿੱਥੇ ਵੀ ਬੈਠੇ ਆ, ਉਹਨਾਂ ਤੱਕ ਸੇਵਾ ਪਹੁੰਚਾਈ ਜਾਵੇ। ਬੇਨਤੀ ਹੈ ਛੋਟੀ ਜਿਹੀ, ਹੱਥ ਜੋੜ ਕੇ ਸਾਰੇ ਹੀ ਸੇਵਾਦਾਰਾਂ ਦੇ ਅੱਗੇ ਬੇਨਤੀ ਪ੍ਰਵਾਨ ਕਰਿਓ। ਬਹੁਤ ਮਾੜਾ ਸਮਾਂ ਇਸ ਵੇਲੇ ਪੰਜਾਬ ਤੇ। ਪਿੰਡ ਪਿੰਡ ਹੀ ਸੇਵਾ ਇਕੱਠੀ ਕੀਤੀ ਜਾਵੇ, ਕਿਉਂਕਿ ਪੈਸੇ ਦੀ ਬਹੁਤ ਲੋੜ ਪੈਣੀ ਆ। ਜਦੋਂ ਪਾਣੀ ਉਤਰ ਗਿਆ, ਪਾਣੀ ਉਤਰਨ ਤੋਂ ਬਾਅਦ ਪੈਸੇ ਦੀ ਲੋੜ ਬਹੁਤ ਪੈਣੀ, ਪੈਸੇ ਨੇ ਕੰਮ ਆਉਣਾ ਵਾ, ਕਿਉਂਕਿ ਜ਼ਮੀਨਾਂ ਖਰਾਬ ਹੋ ਜਾਣੀਆਂ ਨੇ, ਰੇਤਾ ਭਲ ਉਹ ਜ਼ਮੀਨਾਂ 'ਚੋਂ ਕੱਢਣੀ ਪੈਣੀ ਆ।
ਉਹਦੇ ਕਰਕੇ ਪੈਸੇ ਦੀ ਬਹੁਤ ਜ਼ਰੂਰਤ ਪੈਣੀ ਆ। ਜਿਨ੍ਹਾਂ ਵੀਰਾਂ ਦੇ ਡੰਗਰ ਮਰ ਗਏ ਨੇ, ਚਾਹੇ ਰੁੜ੍ਹ ਗਏ ਨੇ, ਕਿੱਦਾਂ ਵੀ ਆ, ਉਹਨਾਂ ਨੂੰ ਡੰਗਰ ਵੀ ਲੈ ਕੇ ਦਿੱਤੇ ਜਾਣ। ਜਿਨ੍ਹਾਂ ਦੇ ਘਰ ਢੱਠ ਗਏ ਆ, ਉਹਨਾਂ ਨੂੰ ਘਰ ਪਾ ਕੇ ਦਿੱਤੇ ਜਾਣ। ਬਹੁਤ ਸੇਵਾ ਆਉਂਦੀ ਪਈ ਆ, ਹਰ ਬੰਦਾ ਪੰਜਾਬ ਦੇ ਨਾਲ ਖੜ੍ਹ ਗਿਆ ਵਾ ਇਸ ਵੇਲੇ। ਸੇਵਾ ਦਾ ਕੋਈ ਅੰਤ ਨਹੀਂ ਆ। ਬਾਕੀ ਸੇਵਾਦਾਰਾਂ ਅਗਾੜੀ ਹੱਥ ਜੋੜ ਕੇ ਬੇਨਤੀ ਆ ਵੀ ਸੇਵਾਦਾਰਾਂ ਨੂੰ ਹੁਣ ਚੁਕੰਨੇ ਹੋਣਾ ਚਾਹੀਦਾ ਵਾ ਵੀ ਜਿਹੜੀ ਸੇਵਾ ਵਾ ਉਹ ਸਹੀ ਟਿਕਾਣੇ ਪਹੁੰਚਾਈ ਜਾਵੇ। ਸੇਵਾ ਵਾਲੇ ਨੇ ਤੇ ਸੇਵਾ ਕਰ ਦੇਣੀ ਆ ਵੀ ਮੇਰੇ ਕੋਲ ਇੰਨੇ ਪੈਸੇ ਲੈ ਲਓ, ਇੰਨੇ ਲੈ ਲਓ। ਤੇ ਬਾਕੀ ਸੇਵਾਦਾਰਾਂ ਅਗਾੜੀ ਬੇਨਤੀ ਆ ਵੀ ਜਿਹੜੇ ਸੇਵਾਦਾਰ ਜਿਹੜੇ ਆ ਉਹ ਹਰ ਇੱਕ ਜਿਹੜਾ ਲੋੜਵੰਦ ਆ ਉਹਦੇ ਥਾਂ ਹਰ ਚੀਜ਼ ਪਹੁੰਚਾਈ ਜੇ, ਦਵਾਈ ਦਾ ਦਵਾਈ, ਜਿਹੜਾ ਪਸ਼ੂ ਆ, ਡੰਗਰ ਆ, ਉਹਨਾਂ ਵਾਸਤੇ ਚਾਰਾ ਪਹੁੰਚਾਇਆ ਜਾਵੇ। ਬਹੁਤ ਹੀ ਸਮਾਂ ਮਾੜਾ ਵਾ ਵੀਰੋ, ਵੀਡੀਓ ਵੇਖ ਵੇਖ ਕੇ ਬਹੁਤ ਮਨ ਦੁਖੀ ਹੁੰਦਾ ਵਾ। ਆਪਾਂ ਚਲੋ ਬਾਹਰ ਆ, ਮੈਂ ਇਹ ਵੇਲੇ ਆਂਧਰਾ 'ਚ ਆਂ, ਪਰ ਵੀਡੀਓ ਵੇਖੀ ਦੀਆਂ ਨੇ ਤੇ ਸੇਵਾ ਕਰਨ ਵਾਲਿਆਂ ਦੇ ਵਾਰੇ ਵਾਰੇ ਜਾਈਏ, ਬਹੁਤ ਤਨ ਮਨ ਧਨ ਨਾਲ ਲੋਕ ਸੇਵਾ ਕਰਦੇ ਪਏ ਨੇ, ਹਰ ਥਾਂ ਲੋੜਵੰਦਾਂ ਤੱਕ ਸੇਵਾ ਪਹੁੰਚਾਉਂਦੇ ਪਏ ਆ। ਸੇਵਾ ਕਰਦੇ ਪਏ ਨੇ, ਸੇਵਾ ਨੂੰ ਮੇਵਾ ਮਹਾਰਾਜ ਨੇ ਲਾਉਣਾ ਵਾ। ਕਿਉਂਕਿ ਜਿਹੜੀ ਔਖੇ ਸਮੇਂ ਆਪਾਂ ਸੇਵਾ ਕਰਦੇ ਆ ਨਾ, ਇਹੋ ਕੋਈ ਚੰਗੇ ਕੰਮ ਕੀਤੇ ਨਾਲ ਜਾਣੇ ਆ। ਇਹ ਪਤਾ ਨਹੀਂ ਅਚਾਨਕ ਸਮਾਂ ਹੀ ਪੰਜਾਬ ਜਿਹੜਾ ਪਹਿਲਾਂ ਹੀ ਬਹੁਤ, ਪੰਜਾਬ ਦੇ ਉੱਤੇ ਬਹੁਤ ਪਹਿਲਾਂ ਹੀ ਕਸ਼ਟ ਬੜੇ ਬੜੇ ਤਗੜੇ ਆ ਚੁੱਕੇ ਨੇ, ਪਰ ਗੁਰੂ ਮਹਾਰਾਜ ਦੀ ਕਿਰਪਾ ਵਾ ਵੀ ਆਪਣੇ ਪੰਜਾਬੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ, ਦੁਖੀਆਂ ਦੇ ਨਾਲ ਖੜ੍ਹਦੇ ਨੇ। ਇਹ ਤੇ ਪੰਜਾਬ ਹੈ ਵੀਰੋ, ਆਪਣੇ ਪੰਜਾਬੀ ਵੀਰ ਤੇ ਬਾਹਰ ਜਿੱਥੇ ਵੀ ਕਿਤੇ ਕੋਈ ਸੰਕਟ ਆਉਂਦਾ ਵਾ, ਕੋਈ ਦੁੱਖ ਦਾ ਸਮਾਂ ਆਉਂਦਾ, ਉੱਥੇ ਜਾ ਕੇ ਖੜ੍ਹੇ ਹੋ ਜਾਂਦੇ ਆ। ਇਹ ਤੇ ਆਪਣਾ ਵੀਰੋ ਪੰਜਾਬ ਆ ਤੇ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਵਾ। ਮੇਰੀ ਬੇਨਤੀ ਹੱਥ ਜੋੜ ਕੇ ਵੀ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਤਾ ਜਾਵੇ, ਉਹਨਾਂ ਨੂੰ ਹੌਸਲਾ ਦਿੱਤਾ ਜਾਵੇ। ਵੀਡੀਓ ਵੇਖੀ ਦੀਆਂ ਜਦੋਂ ਬਜ਼ੁਰਗ ਆਪਣੇ ਮਾਂ ਪਿਓ, ਵੇਖੋ ਜੀ, ਘਰ ਬਹੁਤ ਔਖੇ ਬਣਦੇ ਆ, ਬੰਦਾ ਦੀ ਸਾਰੀ ਉਮਰ ਲੱਗ ਜਾਂਦੀ ਹੈ ਘਰ ਬਾਰ ਬਣਾਉਣ ਤੇ, ਤੇ ਇੱਕਦਮ ਹੀ ਕੋਈ ਸੰਕਟ ਆਉਣ ਕਰਕੇ ਘਰ ਢਾਹ ਢੇਰੀ ਹੋ ਜਾਣੇ, ਘਰੋਂ ਬੇਘਰ ਹੋ ਜਾਣਾ, ਬਹੁਤ ਦੁੱਖ ਦਾ ਸਮਾਂ ਹੁੰਦਾ। ਤੇ ਦੁੱਖ ਦੇ ਸਮੇਂ ਦੇ ਵਿੱਚ ਸਾਥ ਦਿਓ ਮੇਰੇ ਵੀਰ, ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰੋ। ਤੇ ਸੇਵਾ ਜਿਹੜੀ ਆਉਂਦੀ ਪਈ ਆ, ਸੇਵਾ ਨੂੰ ਸਾਂਭ ਕੇ ਰੱਖੋ। ਸੇਵਾ ਦਾ ਅਜੇ ਬਾਅਦ 'ਚ ਬਹੁਤ ਪੈਸੇ ਦੀ ਲੋੜ ਪੈਣੀ ਆ ਵੀਰੋ, ਸਾਰੇ ਤੁਸੀਂ ਸਿਆਣੇ ਜੇ ਮੇਰੇ ਨਾਲੋਂ। ਅਜੇ ਤੇ ਚਲੋ ਪ੍ਰਸ਼ਾਦਾ ਪਾਣੀ ਚਾਹੀਦਾ ਵਾ ਡੰਗਰ ਵੱਛੇ ਨੂੰ, ਪੱਠਾ ਦੱਥਾ, ਬਾਕੀ ਬਾਅਦ ਦੇ ਵਿੱਚ ਜਦੋਂ ਪਾਣੀ ਉਤਰਨ ਤੋਂ ਬਾਅਦ ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਨੂੰ ਘਰ ਪਾ ਕੇ ਦਿੱਤੇ ਜਾਣ।
ਜਿਨ੍ਹਾਂ ਦੇ ਡੰਗਰ ਵੱਛਾ ਬਰਬਾਦ ਹੋਇਆ, ਉਹਨੂੰ ਡੰਗਰ ਵੱਛਾ ਲੈ ਕੇ ਦਿੱਤਾ ਜਾਵੇ। ਸਾਰੀ ਸੰਗਤ ਨੂੰ ਬੇਨਤੀ ਹੱਥ ਜੋੜ ਕੇ ਵੀ ਸੇਵਾਦਾਰ ਜਿੰਨੇ ਵੀ ਸੇਵਾ ਕਰਦੇ ਪਏ ਨੇ, ਉਹ ਸੇਵਾ ਦਾ ਧਿਆਨ ਰੱਖਣ ਵੀ ਸੇਵਾ ਗਲਤ ਬੰਨੇ ਨਾ ਜਾਵੇ, ਸੇਵਾ ਸਹੀ ਟਿਕਾਣੇ ਥਾਂ ਤੇ ਲੱਗੇ। ਬੇਨਤੀਆਂ ਪ੍ਰਵਾਨ ਕਰਿਓ। ਇੰਨੇ ਕੁ ਬਚਨ ਜੇ ਚੰਗੇ ਲੱਗੇ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।